ਇਹ ਮੀਟਿੰਗ ਅੱਜ ਹੋਣੀ ਸੀਗੀ ਜੇ ਸਟੇਟ ਗਵਰਨਮੈਂਟ ਨੇ ਆਪਦਾ ਕੰਮ ਸਹੀ ਤਰੀਕੇ ਨਾਲ ਕੀਤਾ ਹੁੰਦਾ ਗਾ। ਕਿਉਂ ਉਹ ਗਰਾਊਂਡ ਲੈਵਲ ਤੱਕ ਨਹੀਂ? ਉਹਨਾਂ ਕੋਲੇ ਇਨਫਰਾਸਟ੍ਰਕਚਰ ਵੀ ਆ, ਉਹਨਾਂ ਕੋਲੇ ਫੰਡਸ ਵੀ ਆ, ਸਾਡੇ ਤੋਂ ਟੈਕਸ ਵੀ ਲੈਂਦੇ। ਇਹ ਕੰਮ ਉਹਨਾਂ ਦਾ ਸੀ, ਨਾ ਕਿ ਇਹ ਅੱਜ ਆਪਾਂ ਰੂਪਰੇਖਾ ਤਿਆਰ ਕਰਕੇ ਇੱਥੋਂ ਸ਼ੁਰੂ ਕਰੀਏ।
ਤੇ ਬਾਈ ਜੀ, ਅੱਜ ਬਾਈ ਦੀਪ ਸਿੱਧੂ ਹੁੰਦਾ ਤਾਂ ਤੁਸੀਂ ਭਰਾ ਆਏ, ਤਾਂ ਭਰਾ ਨੂੰ ਭਰਾ ਦੀ ਪਤਾ ਹੁੰਦਾ ਵੀ ਉਹ ਕਿੱਦਾਂ ਰਿਐਕਟ ਕਰਦੇ ਆ ਚੀਜ਼ਾਂ ਦੇ ਉੱਤੇ, ਤਾਂ ਕਿੱਦਾਂ ਦਾ ਅੱਜ ਮਾਹੌਲ ਹੁੰਦਾ?
ਕਵਰੇਜ ਕੀਤੀ ਆ ਸਾਰੇ ਹੜ੍ਹਾਂ ਦੀ, ਹਰ ਇੱਕ ਟਰਾਲੀ ਤੇ, ਹਰ ਇੱਕ ਜਿੱਥੇ ਵੀ ਕੋਈ ਕੈਂਪ ਲੱਗਿਆ ਉੱਥੇ ਬਾਈ ਦੀ ਫੋਟੋ ਨਾਲ ਚੱਲਦੀ ਆ। ਤਾਂ ਬਾਈ ਦੀ ਸੋਚ ਤਾਂ ਆਪਣੇ ਨਾਲ ਹੈਗੀ ਆ, ਬਾਈ ਆਪਣੇ ਨਾਲ ਹੈ ਹੀ ਆ। ਤਾਂ ਇਹੀ ਆ, ਨੌਜਵਾਨੀ ਬਾਈ ਦੇ ਸਿਧਾਂਤਾਂ ਤੇ ਹੀ ਚੱਲ ਰਹੀ ਆ। ਜੋ ਜੋ ਬਾਈ ਨੇ ਗੱਲਾਂ ਕੀਤੀਆਂ ਸੀ ਉਹਨਾਂ ਤੇ ਹੀ ਚੱਲ ਰਹੀ ਆ ਤੇ ਉਹੀ ਆਪਾਂ ਅੱਗੇ ਜਾ ਕੇ ਉਸ ਤੇ ਹੀ ਖੜਨਾ ਗਾ।
ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਕੱਤਰਤਾ ਰੱਖੀ ਗਈ ਸੀ ਕਿ ਹੜ੍ਹ ਪੀੜਤਾਂ ਦੇ ਲਈ ਜੋ ਮਦਦ ਜਾ ਰਹੀ ਹੈ ਸਿੱਖ ਸੰਸਥਾਵਾਂ ਦੇ ਵੱਲੋਂ, ਉਸ ਨੂੰ ਸੁਚੱਜੇ ਢੰਗ ਦੇ ਨਾਲ ਚਲਾਉਣ ਦੇ ਲਈ ਇਕੱਠੇ ਹੋਇਆ ਜਾਵੇ। ਸੋ ਬਹੁਤ ਸਾਰੀਆਂ ਸੰਸਥਾਵਾਂ, ਸ਼ਖਸੀਅਤਾਂ, ਨੁਮਾਇੰਦੇ ਪਹੁੰਚੇ। ਸੋ ਸਾਡੇ ਨਾਲ ਬਾਈ ਦੀਪ ਸਿੱਧੂ ਹੋਰਾਂ ਦੇ ਭਰਾ ਮਨਦੀਪ ਸਿੰਘ ਹੋਰੀ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਅੱਜ ਜਥੇਦਾਰ ਸਾਹਿਬ ਨੇ ਸੱਦਾ ਦਿੱਤਾ, ਤੁਸੀਂ ਵੀ ਆਏ ਹੋ, ਜਿਹੜੀਆਂ ਗੱਲਾਂ ਹੋਈਆਂ, ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਕੰਮ ਹੋਣਾ ਚਾਹੀਦਾ ਜੋ ਹਾਲਾਤ ਪੰਜਾਬ ਦੇ ਬਣੇ?
ਦੇਖੋ, ਪੰਜਾਬ ਦੇ ਹਾਲਾਤਾਂ 'ਚ ਕੰਮ ਤਾਂ ਇਕੱਠੇ ਹੋ ਕੇ ਹੀ ਕਰਨਾ ਚਾਹੀਦਾ ਹੈਗਾ, ਕਿਉਂਕਿ ਬਹੁਤ ਆਰਗੇਨਾਈਜੇਸ਼ਨ, ਜਥੇਬੰਦੀਆਂ ਆਪ ਮੁਹਾਰੇ ਹੋ ਕੇ ਕੰਮ ਕਰੀ ਜਾਂਦੀਆਂ ਹੈਗੀਆਂ। ਤੇ ਉਹ ਕੰਮ ਵੀ ਜੇ ਆਪਾਂ ਦੇਖਿਆ ਜਾਵੇ, ਕਈ ਪਿੰਡਾਂ 'ਚ ਤਾਂ ਚਾਰ ਚਾਰ ਆਰਗੇਨਾਈਜੇਸ਼ਨ ਜਾਂ ਜਥੇਬੰਦੀਆਂ ਲੱਗੀਆਂ ਹੋਈਆਂ ਤੇ ਕਈਆਂ ਤੱਕ ਕੋਈ ਵੀ ਨਹੀਂ ਪਹੁੰਚ ਰਿਹਾ ਹੈਗਾ। ਇੱਕੋ ਜਿਹਾ ਸਮਾਨ ਜੇ ਆਪਾਂ ਹਰੇਕ ਲੋੜਵੰਦ ਕੋਲੇ ਹਰ ਹਰ ਤਰੀਕੇ ਦਾ ਸਮਾਨ ਪਹੁੰਚਾਵਾਂਗੇ ਤਾਂ ਉਹ ਥੋੜ੍ਹਾ ਬੈਟਰ ਹੋਊਗਾ। ਉਹਦੇ ਲਈ ਜਿਵੇਂ ਅੱਜ ਜਥੇਦਾਰ ਜੀ ਨੇ ਵੈਬਸਾਈਟ ਅਨਾਉਂਸ ਕੀਤੀ ਹੈਗੀ ਵੀ ਉਸ 'ਤੇ ਆਪਾਂ ਪਹਿਲਾਂ ਤਾਂ ਆਪਦੀਆਂ ਰਿਕੁਆਇਰਮੈਂਟਸ ਪਾ ਦਾਂਗੇ ਤੇ ਜਿਵੇਂ ਜੋ ਜੋ ਆਪਾਂ ਕਾਰਜ ਕਰਨੇ ਆ ਉਹ ਕਰਕੇ ਵੀ ਇਹ ਇੱਕ ਸਿਸਟਮੈਟਿਕ ਕੰਮ ਹੋ ਜਾਊਗਾ ਸਾਰਾ।
ਉਹਦੇ ਤੇ ਇਹ ਵੀ ਪਤਾ ਲੱਗੂਗਾ ਕਿ ਲੋੜ ਕਿਹਨੂੰ ਆ, ਲੋੜਵੰਦ ਵੀ ਆਪਣੀ ਲੋੜ ਦੱਸ ਸਕਦਾ।
ਬਿਲਕੁਲ, ਉਹੀ ਹੈ ਨਾ ਵੀ ਰਿਕੁਆਇਰਮੈਂਟਸ ਮੈਂ ਉਹੀ ਪਾਈਆਂ ਵੀ ਕਿੱਥੇ ਏਰੀਆ 'ਚ ਆਪਾਂ ਨੂੰ ਕੀ ਕੀ ਰਿਕੁਆਇਰਮੈਂਟਸ ਆ। ਜਦੋਂ ਉਹਨੂੰ ਜਨਤਕ ਕਰਾਂਗੇ, ਜਿਵੇਂ ਤੁਹਾਡੇ ਹੀ ਸਾਰਿਆਂ ਦੇ ਚੈਨਲਸ ਦੇ ਥਰੂ ਹੀ ਜਾਊਗੀ ਇਹ, ਲੋੜਵੰਦ ਤੱਕ ਵੀ, ਉਹ ਵੀ ਆਪਦੀ ਲੋੜ ਪਾਊਗਾ ਉਸ ਚੀਜ਼ ਤੇ। ਤੇ ਫਿਰ ਹੁਣ ਵਲੰਟੀਅਰਸ ਜਿਹੜੇ ਦੋ ਦੋ ਹਰੇਕ ਜਥੇਬੰਦੀ ਚੋਂ ਕਰਕੇ ਉਹਦਾ ਬਲੂ ਪ੍ਰਿੰਟ, ਇੱਕ ਰੂਪਰੇਖਾ ਤਿਆਰ ਹੋਊਗੀ, ਫਿਰ ਕਿਵੇਂ ਕੰਮ ਕਰਨਾ ਅੱਗੇ ਉਸ ਚੀਜ਼ ਦਾ। ਕਿਉਂਕਿ ਜੇ ਅੱਜ ਦੀ ਗੱਲ ਕਰੀਏ, ਅੱਜ ਦੇ ਸਮੇਂ ਤੇ ਪਿੰਡਾਂ ਤੱਕ ਜੇ ਆਪਾਂ ਕਹਿ ਲਈਏ ਰਾਸ਼ਨ, ਖਾਣ ਪੀਣ ਦਾ ਸਮਾਨ ਉਹ ਬਹੁਤ ਪਹੁੰਚ ਚੁੱਕਿਆ ਹੈਗਾ। ਇਸ ਨੂੰ ਅੱਗੇ ਪਲਾਨ ਕਰਕੇ, ਕਿਉਂਕਿ ਇਹ ਠਰਮੇ ਨਾਲ ਚੱਲਣ ਵਾਲਾ ਕੰਮ ਆ, ਕਾਹਲੀ ਵਾਲਾ ਕੰਮ ਨਹੀਂ ਹੈਗਾ, ਵੀ ਆਪਾਂ ਇਸ 'ਚ ਕਿਵੇਂ, ਕਿਉਂਕਿ ਜਿਹੜੀ ਇਹ ਲੜਾਈ ਆ ਆਪਣੀ ਸਮੇਂ ਦੇ ਹਾਲਾਤਾਂ ਨਾਲ ਉਹ ਬਹੁਤ ਲੰਬੀ ਚੱਲਣੀ ਹੈਗੀ, 2, 3, 4 ਮਹੀਨੇ ਵੀ ਚੱਲ ਸਕਦੀ ਹੈ ਕਈ ਥਾਵਾਂ ਤੇ। ਤੇ ਉਹੀ ਆਪਾਂ ਨੂੰ ਇੱਕ ਪਲਾਨਡ ਵੇ ਨਾਲ ਚੱਲੀਏ ਤਾਂ ਬੈਟਰ ਹੋਊਗਾ ਵੀ ਆਪਾਂ ਸਭ ਦੀ ਹੈਲਪ ਕਰ ਸਕਾਂਗੇ।
ਤੁਸੀਂ ਜਿਹੜੇ ਇਲਾਕਿਆਂ ਦੇ ਵਿੱਚ ਗਏ ਹੋ, ਤੁਹਾਨੂੰ ਕੀ ਲੱਗਦਾ ਵੀ ਕਿੱਥੇ ਤੱਕ ਮਦਦ ਨਹੀਂ ਪਹੁੰਚ ਸਕੀ? ਮਤਲਬ ਕਿਹੜੇ ਲੋਕ ਜਿਹੜੇ ਮਦਦ ਤੋਂ ਵਾਂਝੇ ਰਹਿ ਗਏ, ਪਿੱਛੇ ਵਾਲੇ ਪਿੰਡ ਵਾਂਝੇ ਰਹਿ ਗਏ ਜਾਂ ਅੱਗੇ ਮਦਦ ਹੁੰਦੀ ਰਹੀ ਜਾਂ ਸੜਕਾਂ ਤੇ ਹੀ ਲੋਕ ਵੰਡ ਕੇ ਚਲੇ ਗਏ, ਹੋਇਆ ਕੀ ਆ, ਤੁਸੀਂ ਕੀ ਮਹਿਸੂਸ ਕੀਤਾ?
ਨਹੀਂ ਦੇਖੋ, ਇਹ ਜਿਹੜੀ ਮਦਦ ਆ ਉਹ ਬਹੁਤ, ਇਕੱਲੇ ਮੈਂ ਇਹ ਨਹੀਂ ਕਹੂੰਗਾ ਵੀ ਕਈ ਥਾਵਾਂ ਤੇ ਤਾਂ ਜਿਵੇਂ ਆਪ ਮੁਹਾਰੀ ਸੰਗਤ ਬਹੁਤ ਪਹੁੰਚੀ ਹੈਗੀ, ਬਿਲਕੁਲ ਪੁਆਇੰਟ ਬਣੇ ਹੋਏ ਸੀਗੇ ਤਾਂ ਪਹੁੰਚੇ ਵੀ ਹੈਗੇ ਆਪ ਮੁਹਾਰੇ ਹੋ ਕੇ।
ਜਿੱਥੇ ਪੁਆਇੰਟ ਬਣੇ ਹੋਏ ਸੀ ਕੁਛ।
ਤੇ ਉਹੀ ਗੱਲ ਆ ਵੀ ਜਦੋਂ ਕਿਤੇ ਜਿਹੜਾ ਕੰਮ, ਹੁਣ ਮੈਂ ਫੇਰ ਉੱਥੇ ਆਉਂਗਾ ਵੀ ਇਹ ਕੰਮ ਸਾਰਾ ਗਵਰਨਮੈਂਟ ਦਾ ਸੀਗਾ ਜਿਹੜਾ ਕਰਨਾ, ਜੇ ਸਟੇਟ ਗਵਰਨਮੈਂਟ ਦਾ ਸਾਰਾ ਕੰਮ ਸੀ, ਉਹ ਆਪਦੇ ਕਾਰਜਾਂ ਤੋਂ ਫੇਲ ਹੋਏ ਆ, ਤਾਂ ਜੋ ਇਹ ਮੀਟਿੰਗ ਅੱਜ ਜਥੇਦਾਰ ਜੀ ਨੂੰ ਸੱਦਣੀ ਪਈ ਆ। ਮੈਂ ਤੁਹਾਨੂੰ ਪੁੱਛਦਾ, ਤੁਹਾਡੇ ਚੈਨਲ ਦੇ ਜ਼ਰੀਏ ਸਾਰੀ ਸੰਗਤ ਨੂੰ ਪੁੱਛਦਾ ਵੀ ਇਹ ਮੀਟਿੰਗ ਅੱਜ ਹੋਣੀ ਸੀਗੀ ਜੇ ਸਟੇਟ ਗਵਰਨਮੈਂਟ ਨੇ ਆਪਦਾ ਕੰਮ ਸਹੀ ਤਰੀਕੇ ਨਾਲ ਕੀਤਾ ਹੁੰਦਾਗਾ? ਕਿਉਂ ਉਹ ਗਰਾਊਂਡ ਲੈਵਲ ਤੱਕ ਨਹੀਂ? ਉਹਨਾਂ ਕੋਲੇ ਇਨਫਰਾਸਟ੍ਰਕਚਰ ਵੀ ਆ, ਉਹਨਾਂ ਕੋਲੇ ਫੰਡਸ ਵੀ ਆ, ਸਾਡੇ ਤੋਂ ਟੈਕਸ ਵੀ ਲੈਂਦੇ। ਇਹ ਕੰਮ ਉਹਨਾਂ ਦਾ ਸੀ, ਨਾ ਕਿ ਇਹ ਅੱਜ ਆਪਾਂ ਰੂਪਰੇਖਾ ਤਿਆਰ ਕਰਕੇ ਇੱਥੋਂ ਸ਼ੁਰੂ ਕਰੀਏ। ਇਹ ਤਾਂ ਕਰਕੇ ਵੀ ਇਹ totally failure of the government ਸੀ, ਜਿਹਦੇ ਕਰਕੇ ਅੱਜ ਇਹ ਮੀਟਿੰਗ ਦਾ ਜਥੇਦਾਰ ਜੀ ਨੂੰ ਕਾਲ ਕਰਨੀ ਪਈ। ਤੇ ਸਾਰਿਆਂ ਨੇ ਇੱਥੇ ਮੈਂ ਕਹੂੰਗਾ ਵੀ ਆਪਣੀ ਸਿਰਮੌਰ ਸੰਸਥਾ ਐਸਜੀਪੀਸੀ ਆ ਤੇ ਸਭ ਤੋਂ ਉੱਪਰ ਆਪਣੇ ਕੋਲੇ ਸ਼੍ਰੀ ਅਕਾਲ ਤਖਤ ਸਾਹਿਬ ਆ। ਜੇ ਉਹਨਾਂ ਦੇ ਜਥੇਦਾਰ ਜੀ ਨੇ ਆਪਾਂ ਨੂੰ ਕਾਲ ਦਿੱਤੀ ਆ ਤਾਂ ਆਪਾਂ ਨੂੰ ਬਿਨਾਂ ਕੋਈ ਕੁਐਸਚਨ ਕਰੇ ਆਪਣਾ ਪੰਥਕ ਫਰਜ਼ ਬਣਦਾ ਵੀ ਆਪਾਂ ਉਸ ਵਿੱਚ ਹਾਜ਼ਰੀ ਭਰੀਏ।
ਪਰ ਅੱਜ ਸਰਕਾਰ ਦੇ ਨੁਮਾਇੰਦੇ ਵੀ ਸੀ, ਐਮਪੀ ਸਾਹਿਬ ਸੀਗੇ ਤੇ ਨਾਲ ਹੋਰ ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਵੀ ਇੱਥੇ ਮੌਜੂਦ ਸੀ।
ਨਹੀਂ ਦੇਖੋ, ਫਿਰ ਜਦੋਂ ਹੁਣ ਕਾਲ ਹੀ ਜਥੇਦਾਰ ਸਾਹਿਬ ਜੀ ਵੱਲੋਂ ਅਕਾਲ ਤਖਤ ਵੱਲੋਂ ਚਲੀ ਗਈ ਆ ਤਾਂ ਆਪਣਾ ਪੰਥਕ ਫਰਜ਼ ਬਣ ਜਾਂਦਾਗਾ। ਤੇ ਮੈਂ ਕਹੂੰਗਾ ਵੀ ਫੇਲੀਅਰ ਗਵਰਨਮੈਂਟ ਦਾ ਹੋਇਆ ਮੇਨ, ਜੇ ਦੇਖਿਆ ਜਾਊਗਾ ਕਿੱਥੇ ਗਵਰਨਮੈਂਟ ਆਪਦੇ ਕਾਰਜਾਂ ਤੇ ਪੂਰੀ ਉਤਰੀ ਆ, ਤਾਂ ਹੀ ਇਹ ਮੀਟਿੰਗ ਕਰਨੀ ਪਈ ਨਾ, ਤਾਂ ਹੀ ਇਹ ਇੱਕ ਆਪਾਂ ਨੂੰ ਇਨਫਰਾਸਟ੍ਰਕਚਰ ਖਾਲਸੇ ਨੂੰ ਆਪਦਾ ਤਿਆਰ ਕਰਨ ਦੀ ਲੋੜ ਪਈ ਹੈਗੀ, ਜਿਹੜਾ ਅੱਜ ਤਿਆਰ ਕਰਕੇ ਆਪਾਂ ਇੱਥੋਂ ਅੱਗੇ ਚੱਲਣ ਦਾ ਸਾਰਾ ਆਗਾਜ਼ ਕੀਤਾ ਗਾ ਵੀ ਕਿਵੇਂ ਆਪਾਂ ਚੱਲਣਾਗਾ।
ਤੇ ਬਾਈ ਜੀ ਅੱਜ ਬਾਈ ਦੀਪ ਸਿੱਧੂ ਹੁੰਦਾ ਤਾਂ ਤੁਸੀਂ ਭਰਾ ਆਏ ਤਾਂ ਭਰਾ ਨੂੰ ਭਰਾ ਦੀ ਪਤਾ ਹੁੰਦਾ ਵੀ ਉਹ ਕਿੱਦਾਂ ਰਿਐਕਟ ਕਰਦੇ ਆ ਚੀਜ਼ਾਂ ਦੇ ਉੱਤੇ, ਤਾਂ ਕਿੱਦਾਂ ਦਾ ਅੱਜ ਮਾਹੌਲ ਹੁੰਦਾ, ਕਿੱਦਾਂ ਉਹ ਕਿੱਦਾਂ ਕੰਮ ਕਰ ਰਹੇ ਹੁੰਦੇ, ਜਾਂ ਨੌਜਵਾਨਾਂ ਨੂੰ ਸੁਨੇਹਾ ਕੋਈ ਉਸੇ ਸੁਭਾਅ ਦੇ ਵਿੱਚੋਂ?
ਨਹੀਂ ਦੇਖੋ, ਬਾਈ ਦੀਪ ਅੱਜ ਆਪਣੇ ਵਿੱਚ ਤਾਂ ਜੇ ਆਪਾਂ ਗੱਲ ਕਰੀਏ ਵੀ ਸੋਚ ਦੇ ਜ਼ਰੀਏ ਤਾਂ ਆਪਣੇ ਵਿੱਚ ਹੀ ਆ। ਹਰ ਇੱਕ ਟਰਾਲੀ ਤੁਸੀਂ ਕਵਰੇਜ ਕੀਤੀ ਆ ਸਾਰੇ ਹੜ੍ਹਾਂ ਦੀ, ਹਰ ਇੱਕ ਟਰਾਲੀ ਤੇ ਹਰ ਇੱਕ ਜਿੱਥੇ ਵੀ ਕੋਈ ਕੈਂਪ ਲੱਗਿਆ ਉੱਥੇ ਬਾਈ ਦੀ ਫੋਟੋ ਨਾਲ ਚੱਲਦੀ ਆ, ਤਾਂ ਬਾਈ ਦੀ ਸੋਚ ਤਾਂ ਆਪਣੇ ਨਾਲ ਹੈਗੀ ਆ, ਬਾਈ ਆਪਣੇ ਨਾਲ ਹੈ ਹੀ ਆ। ਤਾਂ ਇਹੀ ਆ, ਨੌਜਵਾਨੀ ਬਾਈ ਦੇ ਸਿਧਾਂਤਾਂ ਤੇ ਹੀ ਚੱਲ ਰਹੀ ਆ, ਜੋ ਜੋ ਬਾਈ ਨੇ ਗੱਲਾਂ ਕੀਤੀਆਂ ਸੀ ਉਹਨਾਂ ਤੇ ਹੀ ਚੱਲ ਰਹੀ ਆ, ਤੇ ਉਹੀ ਆਪਾਂ ਅੱਗੇ ਜਾ ਕੇ ਉਸ ਤੇ ਹੀ ਖੜਨਾਗਾ।
ਸੋ ਬਿਲਕੁਲ ਅੱਜ ਇਕੱਠ ਜਿਹੜਾ ਹੈਗਾ ਸੀ ਉਹ ਰੱਖਿਆ ਗਿਆ ਸੀ ਜਥੇਦਾਰ ਸਾਹਿਬ ਦੇ ਵੱਲੋਂ। ਸੋ ਬਹੁਤ ਸਾਰੀਆਂ ਸੰਸਥਾਵਾਂ ਦੇ ਨੁਮਾਇੰਦੇ, ਸ਼ਖਸੀਅਤਾਂ ਇੱਥੇ ਪਹੁੰਚੀਆਂ, ਗੱਲਾਂ ਬਾਤਾਂ ਹੋਈਆਂ, ਵਿਚਾਰ ਚਰਚਾਵਾਂ ਹੋਈਆਂ ਕਿ ਕਿਵੇਂ ਇਸ ਸੇਵਾ ਦੇ ਕਾਰਜ ਨੂੰ ਕੋਈ ਰੂਪਰੇਖਾ ਦਿੱਤੀ ਜਾ ਸਕੇ ਤਾਂ ਕਿ ਮਦਦ ਸਹੀ ਲੋਕਾਂ ਤੱਕ ਵੀ ਪਹੁੰਚ ਸਕੇ ਤੇ ਸੰਗਤ ਦਾ ਦਸਵੰਧ ਵੀ ਸਹੀ ਮਾਇਨੇ ਦੇ ਵਿੱਚ ਸਫਲ ਹੋ ਸਕੇ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.